ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਜਰਸੀ ਕ੍ਰੋਸ ਵੈੜ ਲੈ ਕੇ ਆਇਆ। ਦੂਜਾ ਸੂਆ, ਹੁਣੀ ਸੂਈ ਆ। ਸੂਈ ਨੂੰ ਬਾਈ ਜੀ ਹੋ ਗਏ 2-3 ਮਿੰਟ ਤੇ ਅੱਜ ਤਰੀਕ ਹੈਗੀ ਆ 12, ਪਹਿਲਾ ਮਹੀਨਾ ਤੇ 2025 ਬਾਈ। ਤੇ ਦੂਜਾ ਸੂਆ ਹੁਣੀ ਸੂਈ ਆ, ਸੂਈ ਨੂੰ ਬਾਈ ਜੀ 2 ਮਿੰਟ ਹੋ ਗਏ। ਤੇ ਦੇਖ ਸਕਦੇ ਆ ਕੱਦ ਕਾਠ ਪੂਰਾ ਫੁੱਲ ਆ, ਅਡਰ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ। ਤੇ ਜੇ ਗੱਲ ਕਰੀਏ ਦੁੱਧ ਦੀ ਬਾਈ ਜੀ, ਪਲੂਣ ਨੇ ਦੁੱਧ ਦਿੱਤਾ ਨੇ 18 ਕਿਲੋ। ਇਸ ਵਾਰੀ 20 ਕਿਲੋ ਦੀ ਓਟ ਜਿਹੜਾ ਮਰਜ਼ੀ ਲੈ ਜੇ, 20 ਕਿਲੋ ਬੜੀ ਖੁਸ਼ੀ ਨਾਲ ਚਵਾਊਗੀ। ਕੱਦ ਕਾਠ ਫੁੱਲ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਵਜਨ ਵਜਨ ਬਹੁਤ ਆ। ਤੇ ਮੇਨ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ ਪੂਰੇ ਵਧੀਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਹੱਥੀਂ ਚਵਾਈ ਵਾਲਾ ਥਣ ਆ, ਗੁੱਲੇ ਵਾਲਾ, ਕੋਈ ਐ ਨਹੀਂਗਾ ਵੀ ਟੁੱਟਵਾਂ ਥਣ ਆ ਜਾਂ ਕੋਈ ਹੋਰ ਆ। ਦੇਖ ਸਕਦੇ ਆ ਜਿਵੇਂ ਮਰਜ਼ੀ ਚੋ ਲਓ, ਪੂਰਾ ਵਧੀਆ ਮੋਟਾ ਥਣ ਲੱਗਿਆ ਤੇ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਆ। ਦੇਖ ਸਕਦੇ ਆ ਫੇਸ ਬਿਊਟੀ ਤੇ ਹਾਈਟ ਫੁੱਲ ਆ ਬਾਈ। ਹੁਣ ਮੂਹਰੇ ਜਿੱਦਾਂ ਦਾ ਮੌਸਮ ਆ ਰਿਹਾ, ਇਹਨਾਂ ਨੇ ਕਾਮਯਾਬ ਰਹਿਣਾ। ਤੇ ਦੁੱਧ 20 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਤਿਆਰੀ ਤੂਰੀ ਬਹੁਤ ਸੋਹਣੀ ਕਰੀ ਆ ਕਰਮ ਵਾਲੀ ਨੇ, ਦੇਖ ਸਕਦੇ ਆ। ਮਗਰ ਇਹਨੇ ਬੱਸੇ ਨੂੰ ਜਨਮ ਦਿੱਤਾ ਬਾਈ। ਤੇ ਥਣ ਨੇੜ ਤੋਂ ਫਿਰ ਚੈੱਕ ਕਰ ਲਓ, ਥਣ ਬਹੁਤ ਵਧੀਆ ਬਾਈ ਜੀ। ਤੇ ਪ੍ਰਾਈਜ਼ ਇਹਦਾ ਜਾਇਜ਼ ਹੀ ਹੋਊਗਾ, ਹੋਊਗਾ ਫੋਨ ਜੇ ਮੇਰੇ ਕਿਸੇ ਫੋਨ ਤੇ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਰੂਟੀਨ ਦੇ ਵਿੱਚ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.